Shilu ਨੇ ਰਾਤ ਸਾਰਾ ਟੂਰਨਾਮੈਂਟ ਖਰਾਬ ਕਰਤਾ। Shilu ਨੇ ਕਮੇਟੀ ਵਾਲਿਆਂ ਨਾਲ ਰਲ ਕੇ ਜਿਹੜਾ ਮੈਚ ਰੱਦ ਕਰਵਾਤਾ। Shilu ਨੇ ਬਹੁਤ ਗੰਦ ਪਾਇਆ ਤੇ ਇਸੇ ਕਰਕੇ ਤਾਂ Shilu ਦੇ ਪੰਜਾਬ ਦੇ ਵਿੱਚ ਥੱਪੜ ਪੈਂਦੇ ਨੇ। ਦੋਸਤੋ, ਇਹ ਮੈਂ ਨਹੀਂ ਕਹਿ ਰਿਹਾ, ਇਹ ਹਰਿਆਣੇ ਦੇ ਲੋਕ ਹੀ ਕਹਿ ਰਹੇ ਨੇ। ਰਾਤ ਇੱਕ ਟੂਰਨਾਮੈਂਟ ਹੋਇਆ koth kalan ਦੇ ਵਿੱਚ, ਜਿੱਥੇ Shilu ਖੇਡ ਰਿਹਾ ਸੀਗਾ। Shilu ਦੇ ਨਾਲ ਭੁਰੀਆ ਸੀਸਰ ਤੇ ਸੁਨੀਲ ਧਮਤਾਨ ਸਾਹਿਬ ਵਾਲਾ ਸੀ। ਪਿੰਡ ਦੀ ਟੀਮ ਜਿੱਥੇ ਕਬੱਡੀ ਕੱਪ ਰੱਖਿਆ ਗਿਆ ਸੀ, ਉਸ ਪਿੰਡ ਦੀ ਟੀਮ koth kalan ਦੇ ਵਿੱਚ ਜਿਹੜੇ Shilu ਹੋਰੀ ਖੇਡ ਰਹੇ ਸੀ ਤੇ ਵਧੀਆ Shilu ਨੇ ਜਿਹੜੇ ਜੱਫੇ ਲਾਏ, ਵਧੀਆ ਜ਼ੋਰ ਦਿਖਾਏ ਤੇ ਐਂਡ ਨੂੰ ਜਿਹੜਾ ਸੈਮੀ ਫਾਈਨਲ ਜਿੱਤ ਕੇ ਫਾਈਨਲ ਦੇ ਵਿੱਚ ਵੀ ਜਿਹੜਾ Shilu ਪਹੁੰਚ ਗਿਆ। ਜਦੋਂ ਫਾਈਨਲ ਮੈਚ ਸ਼ੁਰੂ ਹੋਇਆ ਤਾਂ ਅਲੇਵਾ ਦੇ ਹਲੇ ਜਿਹੜਾ ਦੂਜੀ ਟੀਮ ਸੀ ਉਹ ਅਲੇਵਾ ਸੀਗੀ ਫਾਈਨਲ ਦੇ ਵਿੱਚ, ਜਿਹਦੇ ਨਾਲ Shilu ਦਾ ਮੁਕਾਬਲਾ ਸੀ। ਉਹਦੇ ਹਾਲੇ 4.5 ਪੁਆਇੰਟ ਹੋਏ ਸੀ ਤੇ Shilu ਦੇ ਜਿਹੜੇ 2 ਪੁਆਇੰਟ ਸੀ। ਇੱਕ ਨੰਬਰ ਨੂੰ ਲੈ ਕੇ ਜਿਹੜਾ ਰੌਲਾ ਪੈ ਗਿਆ ਤੇ ਉਹ ਰੌਲਾ ਜਿਹੜਾ Shilu ਨੇ ਜੱਫਾ ਲਾਇਆ ਸੀ, ਪਰ ਉਹ ਨੰਬਰ ਰੈਫਰੀ ਨੇ ਦਿੱਤਾ ਦੂਜੀ ਟੀਮ ਨੂੰ। ਉੱਥੇ ਜਿਹੜਾ ਰੌਲਾ ਪੈ ਗਿਆ, ਇਹ ਨਹੀਂ ਪਤਾ ਵੀ ਹੁਣ ਜਿਹੜਾ Shilu ਦਾ ਨੰਬਰ ਸੀ ਜਾਂ ਦੂਜੀ ਟੀਮ ਦਾ ਸੀਗਾ। ਤਾਂ ਇਸ ਕਰਕੇ ਜਿਹੜਾ ਕਮੇਟੀ ਨੇ ਉੱਥੇ ਮੈਚ ਹੀ ਰੁਕਵਾ ਦਿੱਤਾ ਤੇ ਉਦੋਂ ਬਾਅਦ ਜਿਹੜੇ ਗਰਾਊਂਡ ਦੇ ਵਿੱਚੋਂ ਲੋਕ ਆ ਵੜੇ, ਹਰਿਆਣੇ ਦੇ ਲੋਕ ਆ ਵੜੇ ਤੇ ਸਾਰਾ ਗਰਾਊਂਡ ਸੀ ਜਿਹੜਾ ਉਹ ਖਚਾ ਖਚ ਲੋਕਾਂ ਦੇ ਨਾਲ ਭਰ ਗਿਆ। ਇਸ ਗੱਲ ਤੇ ਹੁਣ ਬਹੁਤ ਲੋਕ ਜਿਹੜੇ Shilu ਨੂੰ ਮਾੜਾ ਕਹਿ ਰਹੇ ਆ ਵੀ Shilu ਨੇ ਮੈਚ ਖਰਾਬ ਕਰਤਾ ਜਾਂ ਹੈ ਨਾ Shilu ਨੇ ਮਤਲਬ ਵੀ ਕਮੇਟੀ ਵਾਲਿਆਂ ਨਾਲ ਰਲ ਕੇ ਮੈਚ ਰੱਦ ਕਰਵਾਤਾ। ਤਾਂ ਦੋਸਤੋ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਹੋ ਸਕਦਾ ਕੋਈ ਹੈ ਨਾ ਉੱਥੇ ਹੋਰ ਪ੍ਰੋਬਲਮ ਹੋ ਗਈ ਹੋਵੇ ਜਾਂ ਫਿਰ ਕਮੇਟੀ ਤੋਂ ਫੈਸਲਾ ਹੀ ਨਾ ਹੋਇਆ ਹੋਵੇ ਤੇ ਦੋਵੇਂ ਪਲੇਅਰ ਆ, ਦੋਵੇਂ ਜਿਹੜੇ ਮੈਚਾਂ ਦੇ ਪਲੇਅਰ ਸੀਗੇ, ਦੋਵੇਂ ਫਾਈਨਲਾਂ ਦੇ ਪਲੇਅਰ ਸੀਗੇ, ਆਪਸ ਦੇ ਵਿੱਚ ਜਿਹੜੇ ਉਹ ਮਤਲਬ ਵੀ ਟਕਰਾਅ ਜ਼ਿਆਦੇ ਹੋ ਗਿਆ ਹੋਣਾ, ਜਿਹਦੇ ਕਰਕੇ ਦੋ ਕਮੇਟੀ ਕਿਸੇ ਫੈਸਲੇ ਤੇ ਨਾ ਪਹੁੰਚ ਸਕੀ ਹੋਵੇ। ਤੇ ਉਦੋਂ ਬਾਅਦ ਤਾਂ ਜਿਹੜੇ ਲੋਕ ਸੀ ਉਹ ਗਰਾਊਂਡ ਦੇ ਵਿੱਚ ਹੀ ਆ ਗਏ ਸੀ। ਇੰਨੇ ਲੋਕਾਂ ਨੂੰ ਜਿਹੜਾ ਗਰਾਊਂਡ ਦੇ ਵਿੱਚੋਂ ਕੱਢਣਾ ਤੁਸੀਂ ਜਾਣਦੇ ਹੋ ਵੀ ਕਿੰਨਾ ਔਖਾ ਹੈ ਨਾ। ਦਿੜਬੇ ਵੀ ਆਏ ਵਾਰ ਇਸੇ ਤਰ੍ਹਾਂ ਹੀ ਹੁੰਦਾ। ਜਦੋਂ ਹੁਣ ਬੱਬੂ ਮਾਨ ਦਾ ਅਖਾੜਾ ਲੱਗਿਆ ਸੀ, ਉਦੋਂ ਵੀ ਇਸ ਤਰੀਕੇ ਨਾਲ ਹੀ ਦਿੜਬੇ ਹੋਇਆ ਸੀਗਾ। ਫਾਈਨਲ ਮੈਚ ਜਿਹੜਾ ਹਲੇ ਚੱਲ ਰਿਹਾ ਸੀ ਤੇ ਦੂਜੇ ਪਾਸੇ ਜਿਹੜੇ ਲੋਕ ਆ ਗਏ ਤੇ ਸਾਰਾ ਜਿਹੜਾ ਫਾਈਨਲ ਮੈਚ ਉਹ ਅੱਧ ਵਿਚਾਲੇ ਹੀ ਰੁਕ ਗਿਆ। ਇਸ ਤਰੀਕੇ ਨਾਲ ਜਿਹੜਾ koth kalan ਦੇ ਵਿੱਚ ਹੋਇਆਗਾ ਵੀ koth kalan ਜਿਹੜਾ Shilu ਦੀ ਟੀਮ ਸੀਗੀ, ਹਲੇ ਥੋੜਾ ਜਿਹਾ ਮੈਚ ਸਟਾਰਟ ਹੋਇਆ ਸੀ, ਦੋ ਦੋ ਤਿੰਨ ਤਿੰਨ ਰੇਡਾਂ ਹੀ ਪਈਆਂ ਸੀ, ਪਰ ਜਿਹੜਾ ਇੱਕ ਨੰਬਰ ਨੂੰ ਲੈ ਕੇ ਰੌਲਾ ਪੈ ਗਿਆ ਤੇ ਲੋਕ ਜਿਹੜੇ ਗਰਾਊਂਡ ਦੇ ਵਿੱਚ ਆ ਵੜੇ। ਉਸ ਤੋਂ ਬਾਅਦ ਜਿਹੜਾ ਮੈਚ ਉਹ ਰੱਦ ਹੋ ਗਿਆ, ਮੈਚ ਹੋਇਆ ਹੀ ਨਹੀਂ ਗਿਆ। ਤਾਂ ਇੰਨੇ ਲੋਕਾਂ ਨੂੰ ਜਿਹੜਾ ਬਾਹਰ ਕੱਢਣਾ ਔਖਾ ਸੀ। ਪਰ ਕੁਝ ਲੋਕ ਨੇ ਜਿਹੜੇ Shilu ਨੂੰ ਮਾੜਾ ਕਹਿ ਰਹੇ ਨੇ ਵੀ ਕਮੇਟੀ ਵਾਲਿਆਂ ਨਾਲ ਰਲ ਕੇ ਜਿਹੜਾ Shilu ਨੇ ਗਲਤ ਕੰਮ ਕਰਤਾ, ਮੈਚ ਰੱਦ ਕਰਵਾਤਾ, Shilu ਦੀ ਟੀਮ ਇੱਥੇ ਹਾਰ ਜਾਣੀ ਸੀ, ਹੈਨਾ, ਬਹੁਤ ਲੋਕ ਕਹਿੰਦੇ ਆ। ਪਰ ਦੋਸਤੋ, ਹਲੇ ਮੈਚ ਤਾਂ ਦੋ ਦੋ ਪੁਆਇੰਟਾਂ ਰੇਡਾਂ ਹੀ ਪਈਆਂ ਸੀ। ਤੁਸੀਂ ਜਾਣਦੇ ਹੋ ਵੀ Shilu ਜਦੋਂ ਵੀ ਖੇਡਦਾ ਤਾਂ ਮੈਚ ਦੇ ਅੱਧੇ ਸਮੇਂ ਤੋਂ ਬਾਅਦ ਜ਼ਿਆਦਾ ਜ਼ੋਰ ਦਿਖਾਉਂਦਾ ਹੁੰਦਾ। ਕੀ ਪਤਾ Shilu ਉੱਥੇ ਬੈਸਟ ਹੁੰਦਾ ਜਾਂ Shilu ਨੇ ਉਹ ਮੁਕਾਬਲਾ ਜਿੱਤ ਲੈਣਾ ਸੀ, ਪਰ ਲੋਕ ਪਹਿਲਾਂ ਹੀ ਜੱਜ ਕਰ ਲੈਂਦੇ ਆ। ਕਈ ਲੋਕਾਂ ਨੇ ਤਾਂ ਹਰਿਆਣੇ ਦੇ ਨੇ ਐਂ ਵੀ ਲਿਖਤਾ ਵੀ Shilu ਤਾਂ ਕਰਕੇ ਪੰਜਾਬ ਦੇ ਵਿੱਚ ਥੱਪੜ ਖਾਂਦਾ, ਉਹ ਧੋਖਾ ਕਰਦਾ, ਉਹਨੇ ਜਿਹੜਾ ਮੈਚ ਧੋਖੇ ਨਾਲ ਰੁਕਵਾਇਆ।
ਤਾਂ ਦੋਸਤੋ, ਇਸ koth kalan ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਮੈਚ ਕਿਉਂ ਨਹੀਂ ਹੋ ਸਕਿਆ ਹੈ ਨਾ, ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹਦੀ shilu ਦੀ ਗਲਤੀ ਸੀ ਜਾਂ ਕਿਸੇ ਹੋਰ ਦੀ ਗਲਤੀ ਸੀ। ਪਰ ਮੈਨੂੰ ਲੱਗਦਾ ਵੀ shilu ਇੱਕ ਬਹੁਤ ਵਧੀਆ ਪਲੇਅਰ ਹੈ ਤੇ ਚੰਗਾ ਇਨਸਾਨ ਆ। ਕਿਸੇ ਨਾਲ ਵੀ ਜਿਹੜਾ shilu ਲੜਦਾ ਨਹੀਂ ਹੈਗਾ ਨਾ, ਭਿੜਦਾ ਨਹੀਂ। ਹਾਂ, ਪੰਜਾਬ ਦੇ ਵਿੱਚ ਇੱਕ ਦੋ ਦੇ ਥੱਪੜ ਵੀ ਲੱਗੇ ਨੇ, ਪਰ shilu ਦੁਬਾਰਾ ਮਾਰਦਾ ਨਹੀਂ ਹੈਗਾ ਜਾਂ ਲੜਦਾ ਨਹੀਂ ਹੈਗਾ ਕਿਸੇ ਨਾਲ। ਇਹ ਜੀ ਮਤਲਬ ਕਹਿੰਦੇ ਆ ਐਟੀਟਿਊਡ shilu 'ਚ ਬਿਲਕੁਲ ਵੀ ਨਹੀਂ ਹੈਗਾ। ਕਮੈਂਟ ਕਰਕੇ ਤੁਸੀਂ ਜਰੂਰ ਦੱਸੋ ਵੀ ਤੁਹਾਨੂੰ ਕੀ ਲੱਗਿਆ koth kalan ਦੇ ਵਿੱਚ ਜਿਹੜਾ ਇਹ ਫਾਈਨਲ ਮੁਕਾਬਲਾ ਹੋਇਆ ਨਹੀਂ ਤਾਂ ਕਿਹਦੀ ਗਲਤੀ ਸੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।